ਇਹ ਫਿਸ਼ਿੰਗ ਬਾਲ ਆ ਜੀ।
ਅੱਛਾ।
ਇਹ ਸਮੁੰਦਰ ਦੇ ਵਿੱਚ ਜਦੋਂ ਜਾਲ ਸਿੱਟਦੇ, ਉਹਦੀ ਆਇਡੈਂਟੀਫਿਕੇਸ਼ਨ ਵਾਸਤੇ ਨਾਲ ਸਿੱਟ ਦਿੰਦੇ ਆ।
ਅੱਛਾ, ਇਹ ਵੀ ਸਿੱਟ ਦਿੰਦੇ ਆ। ਇਹ ਇੱਧਰ ਕੋਈ ਸ਼ੋਅ ਵਾਸਤੇ ਹੁੰਦੀ ਹੈ ਜਾਂ ਕੋਈ ਕੰਮ ਆਉਂਦੀ ਹੈ?
ਹਾਂਜੀ, ਇਹ ਬਸ ਉਹ ਤੁਹਾਨੂੰ ਦੱਸਿਆ ਡਿਸਪਲੇ ਵਾਸਤੇ ਜਾਣਗੇ।
ਇਹ ਡਿਸਪਲੇ ਵਾਸਤੇ ਹੀ ਆ।
ਹਾਂਜੀ,
ਲਓ ਵੀ ਲੋਕ ਡਿਸਪਲੇ ਵਾਸਤੇ ਵੀ ਚੀਜ਼ਾਂ ਲੈ ਕੇ ਜਾਂਦੇ ਆ। ਵਾਹ ਜੀ ਵਾਹ। ਇਹ ਆ ਮਿੱਤਰੋ ਦੂਰਬੀਨ, ਤੇ ਇਹ ਸਾਰੀ ਵੀ ਇਹ ਉਹ ਐਕਸਪੋਰਟ ਹੀ ਹੋਈ ਵੀ ਆ।
ਇਹ ਆਉਂਦੀਆਂ ਸ਼ਿਪ ਦੀਆਂ ਓਰੀਜਨਲ ਆ, ਪਰ ਇਹਨਾਂ ਦੇ ਵਿੱਚੋਂ ਬਹੁਤ ਘੱਟ ਆਉਂਦੀਆਂ ਜਦੋਂ ਆਉਂਦੀਆਂ।
ਆਹ ਕੀ ਚੀਜ਼ ਆ ਬਈ ਆਹ?
ਹਾਈਡਰਾ ਬੈਲਟ ਆ ਜੀ, ਟੋਚਨ ਬੈਲਟ ਕਹਿ ਲਓ, ਹਾਈਡਰਾ ਬੈਲਟ ਕਹਿ ਲਓ, ਵਰਤ ਲੈਂਦੇ ਆ ਜੀ।
ਅੱਛਾ, ਹਾਈਡਰਾ ਟੋਚਨਾ ਬੈਲਟ, ਇੱਥੇ ਵੀ ਟੋਚਨ ਟੂਚਨ ਪਾਉਣ ਨੂੰ ਲੋਕ ਵਰਤਦੇ ਆ। ਆਹ ਦੇਖੋ ਬਈ ਮਿੱਤਰੋ, ਜਿੰਨਾ ਵੀ ਇਹ ਸਮਾਨ ਆ ਨਾ, ਇਹ ਸਮੁੰਦਰੀ ਜਹਾਜ਼ਾਂ ਦੇ ਵਿੱਚ ਵਰਤ ਕੇ ਫੇਰ ਇੱਧਰ ਆਉਂਦਾ ਹਨਾ। ਤੇ ਇਹ
ਇਹ 2.5 ਟਨ ਕਪੈਸਿਟੀ ਹੈ ਜੀ ਇਹਦੀ।
ਠੀਕ ਆ, 2.5 ਟਨ ਕਪੈਸਿਟੀ, 2.5 ਟਨ ਦਾ ਵਜਨ ਖਿੱਚ ਸਕਦਾ ਇਹ ਨੇ।
ਇਹਨਾਂ ਆਪਣੇ ਕੋਲੇ ਸ਼ਿਪ ਦੇ ਇਲੈਕਟ੍ਰਿਕ ਗਲਵਜ਼ ਆਉਂਦੇ ਆ,
ਅੱਛਾ ਜੀ, ਜਿਵੇਂ ਇਲੈਕਟ੍ਰਿਸਿਟੀ ਤੋਂ ਬਚਣ ਦੇ ਵਾਸਤੇ।
ਇਲੈਕਟ੍ਰਿਸਿਟੀ ਤੋਂ ਬਚਣ ਲਈ, ਜਿਵੇਂ ਸੁੱਚਾਂ ਸਾਚਾਂ ਕੱਟਣੀਆਂ ਹੁੰਦੀਆਂ, ਹੋਰ ਹੁੰਦੀਆਂ, ਉਹਨਾਂ ਦੇ ਉੱਤੇ ਸਾਰੀ ਪਾਵਰ ਟੈਸਟਡ ਸਾਰਾ ਕੁਝ ਲਿਖਿਆ ਹੁੰਦਾ ਉੱਤੇ।
ਜੀ ਜੀ, ਓਕੇ ਜੀ, ਠੀਕ। ਇੱਥੇ ਕੈਮਰਾ ਮਾਰ ਕੇ ਦਿਖਾ ਬਾਈ।
ਇਹ ਤੁਸੀਂ ਦਿਖਾ ਸਕਦੇ ਹੋ।
ਆਹ ਦੇਖ, ਇੱਥੇ USA ਲਿਖਿਆ ਨਾ, ਇਹ USA ਦਾ ਬਣਿਆ ਹੋਇਆ। ਇਧਰਲੇ ਪਾਸੇ ਦਿਖਾ, ਆ ਇੰਡੋਨੇਸ਼ੀਆ ਲਿਖਿਆ ਨਾ ਸਾਬਣ, ਇਹ ਇੰਡੋਨੇਸ਼ੀਆ ਦਾ ਬਣਿਆ ਹੋਇਆ। ਕਰੋਕਰੀ ਆ ਗਈ ਬਾਈ, ਜਿਸ ਹਿਸਾਬ ਦੇ ਤੁਹਾਨੂੰ ਗਲਾਸ ਚਾਹੀਦੇ ਘਰੇ ਰੱਖਣ ਨੂੰ, ਆ ਤਾਂ ਯਾਰ ਬੜਾ ਹੀ ਸੋਹਣਾ ਲੱਗੀ ਜਾਂਦਾ ਗਲਾਸ ਮੈਨੂੰ। ਇਹ ਗਲਾਸ ਆ ਗਏ ਆ, ਹਰੇਕ ਗਲਾਸ ਦੀ ਡਿਜ਼ਾਈਨਿੰਗ ਹੈ ਜੀ, ਦੇਖ ਸਕਦੇ ਹੋ ਹਰੇਕ।
ਸਾਹਮਣੇ ਫਿਰ ਆਪਣੇ ਕੋਲੇ ਝੂਲੇ ਆ ਜਾਣਗੇ।
ਅੱਛਾ ਜੀ,
ਝੂਲਿਆਂ ਦੇ ਵਿੱਚ ਆਪਣੇ ਕੋਲੇ 3-4 ਡਿਜ਼ਾਈਨ ਹੁੰਦੇ ਆ, ਫਿਲਹਾਲ ਆਪਣੇ ਕੋਲੇ ਇੱਕੋ ਹੀ ਡਿਜ਼ਾਈਨ ਹੈ। ਇਹਨਾਂ ਦੀ ਆਪਾਂ 3 ਤੋਂ ਲੈ ਕੇ 5 ਸਾਲ 10 ਸਾਲ ਤੱਕ ਦੀ ਗਾਰੰਟੀ ਦਿੰਨੇ ਆ ਇਹਨਾਂ ਡੋਰ ਕਲੋਜ਼ਰਾਂ ਦੀ।
ਜੀ, ਇਹਨਾਂ ਡੋਰ ਕਲੋਜ਼ ਨਾਲ ਠੀਕ ਆ ਜੀ, ਪਰ ਗਾਰੰਟੀ ਫੇਰ ਵੀ ਹੋਊਗੀ ਜੀ।
ਇਹ ਪੁਰਾਣੇ ਹੋਣਗੇ, ਨਵੇਂ ਨਹੀਂ ਹੋਣਗੇ। ਗਾਰੰਟੀ ਫਿਰ ਵੀ 5 ਤੋਂ 10 ਸਾਲ ਦੀ ਅਸੀਂ ਦਿੰਨੇ ਆ, 3 ਸਾਲ ਦੀ।
ਜੀ, ਇੰਨੀ ਗਾਰੰਟੀ ਬਾਈ ਵੱਧ ਤੋਂ ਵੱਧ ਤੁਹਾਨੂੰ ਜੇ ਸ਼ਾਪ ਤੋਂ ਲਓਗੇ, ਲੋਕਲ ਸ਼ਾਪ ਤੋਂ, ਤੁਹਾਨੂੰ ਨਵਾਂ ਲੈ ਕੇ ਵੀ ਸਾਲ ਦੀ ਗਾਰੰਟੀ ਮਿਲੂਗੀ, ਪਰ ਇੱਥੇ ਪੁਰਾਣਾ ਚੀਜ਼ ਲੈ ਕੇ ਵੀ 5 ਤੋਂ 10 ਸਾਲ ਦੀ ਗਾਰੰਟੀ। ਮੋਗੇ ਦੀ ਬਾਈ ਇਕਲੌਤੀ ਦੁਕਾਨ ਆ ਜਿੱਥੇ ਸਮੁੰਦਰੀ ਜਹਾਜ਼ਾਂ ਦਾ ਸਮਾਨ ਮਿਲਦਾ ਵਾ। ਇਧਰਲੇ ਪਾਸੇ ਪੋਸਟਰ ਦਿਖਾ ਦੀ, ਇੱਕ ਦੁਕਾਨ ਇਹਨਾਂ ਦੀ ਉਧਰ ਆ। ਕਹਿ ਲਈਏ ਵੀ ਇਧਰਲੇ ਪਾਸੇ ਜਿਹੜਾ ਆਹ ਸਮਾਨ ਆ, ਇਹ ਗੇਟ ਹੋ ਗਏ, ਗੱਪੇ, ਕੁੰਡੇ ਕੰਡੇ, ਸਾਰਾ ਕੁਝ ਆ। ਇਹ ਉਹ ਆ ਵੀ ਇਹ ਨਹੀਂਗਾ ਵੀ ਆਮ ਦੁਕਾਨ ਤੋਂ ਮਿਲ ਜੂਗਾ, ਇਹ ਉਹ ਸਮਾਨ ਆ ਜਿਹੜਾ ਸਮੁੰਦਰੀ ਜਹਾਜ਼ਾਂ ਦੇ ਵਿੱਚ ਵਰਤਿਆ ਜਾਂਦਾ ਤੇ ਇੱਥੇ ਇੰਡੀਆ ਆਉਂਦਾ ਵਾ।
ਇੰਪੋਰਟ ਹੋ ਕੇ।
ਇਹ ਇੱਕੋ ਬੰਦੇ ਕਰਦੇ ਆ ਮੋਗੇ ਦੇ ਵਿੱਚ, ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਹੀ ਇੱਕ ਦੋ ਬੰਦੇ ਹੋਣਗੇ। ਉਧਰਲੇ ਪਾਸੇ ਸਾਰਾ ਪਲਾਸਟਿਕ ਦਾ ਸਮਾਨ ਆ ਨਾ। ਅੱਜ ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ, ਇਧਰਲੇ ਪਾਸੇ ਬੋਰਡ ਦਿਖਾ ਦੀ, ਚੌਧਰੀ ਸ਼ਿਪ ਡਿਸਪੋਜ਼ਲ ਯਾਰਡ, ਇੱਥੇ ਸਮੁੰਦਰੀ ਜਹਾਜ਼ਾਂ ਦਾ ਸਮਾਨ ਮਿਲਦਾ, ਉੱਤੇ ਨੰਬਰ ਪਾਇਆ ਬਾਈਆਂ ਦਾ। ਅੱਜ ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਜਾਣਾ ਵੀ ਕੀ ਕੀ ਸਮਾਨ ਆ, ਹੈਰਾਨ ਕਰਨ ਵਾਲੀਆਂ ਚੀਜ਼ਾਂ ਮਿੱਤਰੋ, ਆਜੋ ਦਿਖਾਉਣਾ। ਇਧਰਲੇ ਪਾਸੇ ਬਈ ਜਦੋਂ ਹੀ ਐਂਟਰ ਹੁੰਦੇ ਆ ਤੁਹਾਨੂੰ ਗੇਟ ਗੂਟ ਪਏ ਦਿਖ ਜਾਣਗੇ, ਇਹ ਆਮ ਨਹੀਂ ਹੈਗੇ, ਇਹ ਉਹ ਚੀਜ਼ਾਂ ਜਿਹੜੀਆਂ ਸਮੁੰਦਰੀ ਜਹਾਜ਼ਾਂ ਦੇ ਵਿੱਚ ਵਰਤੀਆਂ ਜਾਂਦੀਆਂ। ਬਹੁਤ ਮਸ਼ਹੂਰ ਦੁਕਾਨ ਆ ਮੋਗੇ ਦੀ, ਤੁਹਾਨੂੰ ਪਹਿਲਾਂ ਹੀ ਪਤਾ ਵੀ ਆਪਾਂ ਪਹਿਲਾਂ ਗਾਹਕਾਂ ਦਾ ਰਿਵਿਊ ਲੈਂਦੇ ਹੁੰਦੇ ਆ ਵੀ ਬੰਦੇ ਖੁਸ਼ ਹੈਗੇ ਆ ਸਮਾਨ ਲੈ ਕੇ ਜਾਂ ਨਹੀਂ ਹੈਗੇ। ਆ ਬਾਈ ਹੁਣੀ, ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਾਘੇ ਪੁਰਾਣੇ ਤੋਂ ਜੀ।
ਕਦੋਂ ਪਹਿਲਾਂ ਲਿਆ ਸਮਾਨ ਇਹਨਾਂ ਤੋਂ?
ਹਾਂਜੀ ਹਾਂਜੀ, ਲਿਆ ਜੀ।
ਠੀਕ ਆ, ਤੇ ਹੁਣ ਅੱਜ ਫੇਰ ਲੈਣ ਆਏ ਹੋ
ਹਾਂਜੀ, ਆਵੇ ਪੇਚਕਸ ਗੋਟੀ ਆ, ਖਿੱਚ ਜੀ, ਬਾਹਰਲੀ ਖਿੱਚ ਆ ਕੋਈ।
ਜੀ? ਅੱਛਾ
ਗੱਡੀ ਖਿੱਚ, ਸਾਡੀ ਵਰਕਸ਼ਾਪ ਹੈ ਜੀ ਬਾਘੇ ਪੁਰਾਣੇ।
ਅੱਛਾ, ਤੁਹਾਡੀ ਵਰਕਸ਼ਾਪ ਆ,
ਹਾਂਜੀ, ਕਾਰਾਂ ਦੀ ਡੈਂਟਿੰਗ ਪੇਂਟਿੰਗ ਦੀ ਵਰਕਸ਼ਾਪ ਹੈ ਜੀ। ਗੱਡੀ ਨੂੰ ਖਿੱਚ ਪਾਉਣ ਵਾਸਤੇ ਖਿੱਚ ਲਈ ਇਹਨਾਂ ਤੋਂ ਜੀ।
ਠੀਕ ਆ ਜੀ, ਠੀਕ ਆ। ਇਹ ਆਮ ਦੁਕਾਨਾਂ ਤੋਂ ਨਹੀਂ ਮਿਲਦੀ ਹੈ ਨਾ ਜੀ?
ਨਹੀਂ ਮਿਲਦੀ ਜੀ, ਨਹੀਂ ਮਿਲਦੀ।
ਲਓ ਜੀ, ਕਿੰਨੇ ਕੁ ਟਾਈਮ ਤੋਂ ਆਉਣੇ ਇਹਨਾਂ ਕੋਲੇ?
ਇਹਨਾਂ ਕੋਲੋਂ ਹੋ ਗਿਆ ਜੀ 3-4 ਸਾਲ ਉਹਨਾਂ ਨੂੰ ਜੀ।
3-4 ਸਾਲ ਹੋ ਗਏ। ਲਓ ਜੀ, ਤੇ ਖੁਸ਼ ਹੋ ਪੂਰੇ ਸਮਾਨ ਲੈ ਕੇ ਨਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਹੁਣ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਭ ਤੋਂ ਪਹਿਲਾਂ ਤਾਂ ਬਾਈ ਦੱਸਿਓ ਵੀ ਆਪਣਾ ਐਡਰੈਸ ਬੋਲ ਦਿਓ ਵੀ ਕੀ ਐਡਰੈਸ
ਬਹੁਤ ਵਧੀਆ ਜੀ, ਕਿਰਪਾ। ਆਪਣਾ ਐਡਰੈਸ ਹੈਗਾ ਜੀ ਪੱਕਾ ਦਸਾਂਝ ਰੋਡ ਮੋਗਾ,
ਜੀ।
ਸਾਹਮਣੇ ਗੁਰਦੁਆਰਾ ਸਾਹਿਬ ਨਾਨਕਪੁਰਾ।
ਠੀਕ ਆ, ਆਜੋ ਵੀਰੇ, ਦੱਸਿਓ ਮਾੜਾ ਜਿਹਾ ਕਿਹੜਾ ਕਿਹੜਾ ਸਮਾਨ ਆਪਣੇ ਕੋਲੇ, ਜਿਹੜੀਆਂ ਚੀਜ਼ਾਂ ਵਾਕਈ ਕਿਸੇ ਹੋਰ ਮੰਨ ਕੇ ਚਲੋ ਸ਼ਾਪ ਤੋਂ ਨਹੀਂ ਮਿਲਦੀਆਂ, ਜਿਹੜੇ ਤੁਸੀਂ ਐਕਸਪੋਰਟ ਕਰਦੇ ਹੋ।
ਆਹ ਸਟਿਕਸ ਆਉਂਦੀਆਂ ਸ਼ਿਪ ਚੋਂ, ਇਹ ਕਾਫੀ ਕੰਮ ਆਉਂਦੀਆਂ, ਇਹਦੇ ਖਰਾਦੀਆਂ ਦੇ ਹੋਰ ਦੇ ਟੂਲ ਦੇ ਵਿੱਚ ਕੰਮ ਆਉਂਦੀਆਂ।
ਅੱਛਾ ਜੀ। ਜੀ ਜੀ ਜੀ। ਅੱਛਾ ਜੀ।
ਵੈਸੇ ਆਪਣੇ ਸਿੰਪਲ ਡੰਡੇ ਵਾਸਤੇ, ਸੈਰ ਕਰਨ ਵਾਸਤੇ ਵੀ ਲੈ ਕੇ ਜਾਂਦੇ, ਕਾਫੀ ਪੱਕਾ ਇਹ
ਅੱਛਾ, ਊਂ ਵੀ ਵਰਤੀਆਂ ਜਾਂਦੀਆਂ। ਠੀਕ ਹੈ ਜੀ। ਅੱਛਾ, ਕੋਈ ਹੁੰਦਾ ਨਹੀਂ ਇਹਨਾਂ ਨੂੰ।
ਨਾ, ਇਹ ਕਾਫੀ ਪੱਕੇ ਆ ਜੀ।
ਵਾਹ ਜੀ ਵਾਹ।
ਆਹ ਕੁੰਡੇ ਵਗੈਰਾ ਸ਼ਿਪ ਦੇ ਆਉਂਦੇ ਆ, ਸੰਗਲ ਆਉਂਦੇ ਆ।
ਆਹ ਸੰਗਲ ਵਗੈਰਾ ਪਏ ਆ ਜੀ, ਕੁੰਡੇ ਦੇਖ ਸਕਦੇ ਹੋ ਤੁਸੀਂ।
ਆਹ ਤਾਰਾਂ ਆਈਆਂ ਐਤਕੀ, ਇਹਨਾਂ ਦੇ ਉੱਤੇ ਸਲੀਵ ਚੜੀ ਹੋਈ ਆ, ਜਿਵੇਂ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਨੂੰ ਲੱਗਦੇ ਆ, ਉਹਦੀ ਸਪੋਰਟ ਵਾਇਰ ਲੱਗ ਜੂਗੀ, ਖਰਾਬ ਨਹੀਂ ਹੁੰਦੀ ਛੇਤੀ ਦਿਨੇ।
ਅੱਛਾ ਜੀ। ਜੀ। ਅੱਛਾ, ਉਹਦੇ ਵਾਸਤੇ ਵੀ ਲੈ ਜਾਂਦੇ। ਠੀਕ ਹੈ ਜੀ, ਠੀਕ ਹੈ। ਵਾਹ ਜੀ ਵਾਹ। ਸਾਰਾ ਮੰਨ ਕੇ ਚਲੋ ਇੱਧਰ ਲੋਹੇ ਦਾ ਸਮਾਨ ਹੈ ਜੀ ਸਾਰਾ।
ਇੱਧਰ ਆਪਣੇ ਕੋਲੇ ਬਾਹਰਲੇ ਗਲਵਜ਼ ਆ ਜਾਂਦੇ ਆ, ਇਹ ਪੱਖੇ ਆ ਜਾਂਦੇ ਬਾਹਰਲੇ।
ਇਹ ਗਲਵਜ਼ ਆ ਗਏ। ਠੀਕ ਹੈ ਜੀ, ਕਿਵੇਂ ਕੰਮ ਕੁਮ ਕਰਨ ਨੂੰ। ਇਹ ਪੱਖੇ ਇਹ ਨਵੇਂ ਹੁੰਦੇ ਜਮਾਂ ਨਾ ਜੀ। ਲਓ ਜੀ, ਇਹ ਪੱਖੇ ਆ ਜੀ।
ਨਵੇਂ ਨਹੀਂ ਗੇ ਜੀ, ਪੁਰਾਣੇ ਹੀ ਆ ਜਹਾਜ਼ ਦੇ, ਜਹਾਜ਼ ਦੇ ਪੁਰਾਣੇ ਹੀ ਆ।
ਅੱਛਾ, ਇਹ ਪੁਰਾਣੀ ਆ। ਵਾਹ ਜੀ ਵਾਹ। ਲਓ ਜੀ।
ਆਹ ਟੂਲ ਸਾਰਾ ਸ਼ਿਪ ਤੋਂ ਹੀ ਆਉਂਦਾ ਜੀ, ਜਿੰਨਾ ਪਿਆ ਇੱਥੇ ਤੱਕ।
ਜੀ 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 ਜੀ। ਆਹ ਦੇਖੋ ਜੀ, ਇਧਰਲੇ ਪਾਸੇ ਸਾਰਾ ਟੂਲ ਪਿਆ ਜਿੰਨਾ ਵੀ, ਇਹ ਸਾਰਾ ਇੰਪੋਰਟਡ ਹੋਇਆ ਵਾ ਜੀ, ਇੰਪੋਰਟ ਹੋਇਆ ਵਾ, ਇਹ ਇੰਪੋਰਟ ਕਰਾ ਕੇ ਉਧਰੋਂ ਲਿਆਂਦਾ ਹੋਇਆ ਨਾ ਜੀ। ਜੀ, ਅੱਗੇ ਦਿਖਾਉਣੇ ਆ ਤੁਹਾਨੂੰ। ਵਾਹ ਜੀ ਵਾਹ। ਦੇਖ ਸਕਦੇ ਹੋ ਤੁਸੀਂ ਬਾਈ, ਜਿੰਨਾ ਵੀ ਸਾਰਾ ਸਮਾਨ ਜਿੰਨਾ ਹੀ ਮਿਲਦਾ ਇਹ ਤੁਹਾਨੂੰ ਇਹ ਕਿਸੇ ਹੋਰ ਸ਼ਾਪ ਤੋਂ ਕਿਤੋਂ ਨਹੀਂ ਮਿਲਣਾ। ਇੱਕੋ ਦੁਕਾਨ ਆ ਮੋਗੇ ਦੇ ਵਿੱਚ, ਦਸਾਂਝ ਰੋਡ ਤੇ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ।
ਇਹ ਪੈਡਲ ਹੈ ਜੀ ਸ਼ਿਪ ਦੇ।
ਅੱਛਾ ਜੀ, ਆਹ ਵਾਲੇ।
ਹਾਂਜੀ, ਇਹ ਚੱਪੂ ਜੀ ਨੂੰ ਕਹਿ ਦਿੰਦੇ ਆ ਆਪਾਂ।
ਤੇ ਇਹ ਆਪਣੇ ਇੰਡੀਆ ਦੇ ਵਿੱਚ ਕਿਹੜੇ ਕੰਮ ਨੂੰ ਯੂਜ਼ ਹੁੰਦੇ ਆ?
ਬਸ ਵੈਸੇ ਹੀ ਸ਼ੌਂਕੀ ਆ, ਸ਼ੋਅ ਪੀਸ ਲੈ ਜਾਣਗੇ ਜੀ, ਜਿਵੇਂ ਰੈਸਟੋਰੈਂਟ ਵਗੈਰਾ ਬਣਦੇ ਆ, ਉਹ ਸ਼ੋਅ ਪੀਸ ਟੰਗ ਦੇਣਗੇ।
ਅੱਛਾ ਅੱਛਾ, ਉਹਦੇ ਵਾਸਤੇ ਟੰਗ ਦਿੰਦੇ ਲੋਕ।
ਹਾਂਜੀ,
ਲਓ ਜੀ, ਤੇ ਦੇਖ ਸਕਦੇ ਹੋ ਤੁਸੀਂ ਬਾਈ ਅੱਗੇ ਵਾਧੂ ਚੀਜ਼ਾਂ ਇਹਨਾਂ ਦੇ ਕੋਲੇ ਜਿੰਨੀਆਂ। ਬਾਈ ਟਾਈਮ ਕਿੰਨਾ ਕੁ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਹੋ ਗਏ ਵੀਰੇ 8-10 ਸਾਲ।
8-10 ਸਾਲ ਹੋ ਗਏ। ਲਓ ਜੀ, ਦੇਖ ਸਕਦੇ ਹੋ ਮਿੱਤਰੋ ਤੁਸੀਂ। ਇਹ ਕਿਹੜੀਆਂ ਚੀਜ਼ਾਂ ਵੀਰੇ ਆਪਣੇ?
ਹੋਰ ਆਪਣੇ ਕੋਲੇ ਜੀ ਸ਼ਿਪ ਦੀਆਂ ਹਾਈਡਰਾ ਬੈਲਟ ਆ ਜੀ, ਟੋਚਨ ਬੈਲਟ ਕਹਿ ਲਓ, ਹਾਈਡਰਾ ਬੈਲਟ ਕਹਿ ਲਓ,
ਆਹ ਕੀ ਚੀਜ਼ ਆ ਬਾਈ ਆਹ? ਅੱਛਾ, ਹਾਈਡਰਾ ਟੋਚਨਾ ਬੈਲਟ। ਇੱਥੇ ਵੀ ਟੋਚਨ ਟੂਚਨ ਪਾਉਣ ਨੂੰ ਲੋਕ ਵਰਤਦੇ ਆ।
ਵਰਤ ਲੈਂਦੇ ਜੀ।
ਆਹ ਦੇਖੋ ਬਈ ਮਿੱਤਰੋ, ਜਿੰਨਾ ਵੀ ਇਹ ਸਮਾਨ ਆ ਨਾ, ਇਹ ਸਮੁੰਦਰੀ ਜਹਾਜ਼ਾਂ ਦੇ ਵਿੱਚ ਵਰਤ ਕੇ ਫੇਰ ਇੱਧਰ ਆਉਂਦਾ ਹਨਾ। ਤੇ ਇਹ
ਇਹ 2.5 ਟਨ ਕਪੈਸਿਟੀ ਹੈ ਜੀ ਇਹਦੀ।
ਠੀਕ ਆ, 2.5 ਟਨ ਕਪੈਸਿਟੀ, 2.5 ਟਨ ਦਾ ਵਜਨ ਖਿੱਚ ਸਕਦਾ ਇਹ।
ਇਹਨਾਂ
ਇਹ ਕੁਆਲਿਟੀ ਆ ਬਾਈ, ਇੱਕੋ ਹੈ ਇਹ ਜੀ।
ਆਹ ਦੇਖੋ,
ਅੱਛਾ, 2450 kg, 2.5 ton quality ਆ ਮਿੱਤਰੋ ਇਹਦੀ। ਵਾਹ ਜੀ ਵਾਹ।
ਆਹ ਰੱਸੇ ਲਾਸਾਂ ਆਉਂਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ।
ਇਹਦਾ ਤਾਂ ਫਿਰ ਇਹ ਤਾਂ ਟੁੱਟਣ ਟੱਟਣ ਵਾਲਾ ਤਾਂ ਜਮੀ ਹੈ ਨਹੀਂ ਨਾ ਸਿਸਟਮ ਬਾਈ
ਇਹ ਕੁਆਲਿਟੀ ਬਹੁਤ ਟੌਪ ਦੀ ਹੁੰਦੀ ਹੈ ਜੀ। ਤੁਸੀਂ ਹੱਥ ਲਾ ਕੇ ਵੇਖਿਆ, ਤੁਸੀਂ ਦੇਖ ਲਓ ਵੀ ਕਦੇ ਇਹੋ ਜਿਹਾ ਰੱਸੇ ਨੂੰ ਤੁਸੀਂ ਹੱਥ ਲਾਇਆ ਤਾਂ ਦੱਸ ਦਿਓ।
ਜੀ। ਨਹੀਂ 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 ਨਹੀਂ, ਵਾਹ ਜੀ ਵਾਹ ਜੀ।
ਆਹ ਸੇਮ ਉਹੀ ਤਾਰ ਆ ਗਈ ਜੀ, ਸਲੀਵ ਚੜੇ ਵਾਲੀ, ਇਹ ਨਿਸ਼ਾਨ ਸਾਹਿਬ ਨੂੰ ਜਾਣੀ ਗੁਰੂ ਘਰਾਂ ਨੂੰ।
ਠੀਕ ਆ। ਅੱਛਾ, ਇਹ ਨਿਸ਼ਾਨ ਸਾਹਿਬ ਤੇ ਵਰਤੀ ਜਾਂਦੀ ਮੇਨ ਆ ਜੀ।
ਹਾਂਜੀ, ਇਹ ਜ਼ਿਆਦਾ ਉੱਥੇ ਹੀ ਲੈ ਜਾਂਦੇ ਸਾਡੇ ਤੋਂ।
ਆਹ ਵੀਰੇ ਨਵੀਂ ਜੀ ਦੇਖੀ, ਇਹ ਕੀ ਕਾਹਦੇ ਵਾਸਤੇ ਆ ਜੀ?
ਇਹ ਸਪਰੇਅ ਪੰਪ ਆ ਵੀਰੇ, ਇਹ ਆਪਾਂ ਇੱਥੇ ਲੋਕਲ ਦੇ ਹੀ ਆ, ਇਹ ਇੰਪੋਰਟਡ ਨਹੀਂ ਹੁੰਦੇ, ਇਹ ਲੋਕਲ ਹੀ ਹੁੰਦੇ ਆ, ਪਰ ਇਹਦੀ ਆਪਾਂ ਰਿਪੇਅਰ ਵੀ ਕਰਦੇ ਆ ਤੇ ਵੇਚਦੇ ਵੀ ਆ।
ਅੱਛਾ। ਅੱਛਾ, ਇਹ ਲੋਕਲ ਹੀ ਹੁੰਦੇ ਆ। ਠੀਕ ਆ, ਓਕੇ। ਆਹਾ ਬਈ ਆਹ।
ਇਹ ਫਿਸ਼ਿੰਗ ਬਾਲ ਆ ਜੀ, ਇਹ ਸਮੁੰਦਰ ਦੇ ਵਿੱਚ ਜਦੋਂ ਜਾਲ ਸਿੱਟਦੇ ਉਹਦੀ ਆਇਡੈਂਟੀਫਿਕੇਸ਼ਨ ਵਾਸਤੇ ਨਾਲ ਸਿੱਟ ਦਿੰਦੇ ਆ।
ਅੱਛਾ ਅੱਛਾ, ਇਹ ਵੀ ਸੈੱਟ ਦਿੰਦੇ ਆ। ਇਹ ਇੱਧਰ ਕੋਈ ਸ਼ੋਅ ਵਾਸਤੇ ਹੁੰਦੀ ਹੈ ਜਾਂ ਕੋਈ ਕੰਮ ਆਉਂਦੀ ਹੈ?
ਹਾਂਜੀ, ਇਹ ਬਸ ਉਹ ਤੁਹਾਨੂੰ ਦੱਸਿਆ ਡਿਸਪਲੇ ਵਾਸਤੇ ਜਾਣਗੇ।
ਇਹ ਡਿਸਪਲੇ ਵਾਸਤੇ ਹੀ ਆ।
ਹਾਂਜੀ,
ਲਓ ਵੀ ਲੋਕ ਡਿਸਪਲੇ ਵਾਸਤੇ ਵੀ ਚੀਜ਼ਾਂ ਲੈ ਕੇ ਜਾਂਦੇ ਆ। ਤੇ ਜਿਵੇਂ ਆਹ ਦੇਖ ਲਓ।
ਇਹ ਲਾਈਫ ਬੋਟ ਦੀ ਪੌੜੀ ਆ, ਪਰ ਇਹ ਆਪਣੇ ਹੁਣ ਕੀ ਕੰਮ ਆਉਣੀ ਹੈ, ਸਿਰਫ ਡਿਸਪਲੇ ਟੰਗੀ ਜਾਣੀ ਹੈ।
ਅੱਛਾ ਜੀ, ਡਿਸਪਲੇ ਜਿਵੇਂ ਕੋਈ ਰੈਸਟੋਰੈਂਟ ਬਣਦੇ ਉਹਦੇ ਵਿੱਚ ਲੋਕ ਸ਼ੋਅ ਵਾਸਤੇ ਟੰਗ ਲੈਂਦੇ ਆ ਜੀ।
ਹਾਂ, ਕੋਈ ਬਾਹਰ ਅੰਦਰ ਬੱਚਿਆਂ ਵਾਸਤੇ, ਉਹਨਾਂ ਆਪਣਾ ਖੇਡਣ ਨੂੰ ਉਹ ਚੀਜ਼।
ਆਹ ਤਾਂ ਜਿਵੇਂ ਪੈਟਰੋਲ can ਆ ਗਈ ਹੈ ਨਾ ਜੀ।
ਇਹ ਗੈਸੋਲੀਨ ਟੈਂਕ ਹੁੰਦਾ ਜੀ ਸ਼ਿਪ ਦਾ।
ਆ ਜਿਵੇਂ ਆਹ ਚੀਜ਼ਾਂ ਵੀ ਐਕਸਪੋਰਟ, ਇਹ ਲੋਕਲੀ ਹੈ।
ਨਹੀਂ, ਇਹ ਲੋਕਲ ਆ, ਇਹ ਲੋਕਲ।
ਠੀਕ ਹੈ।
ਜੀ।
ਇਹ ਪੁਲੀਆਂ ਜੀ ਇੰਪੋਰਟਡ, ਇਹਨਾਂ ਦੀ ਅਲੱਗ-ਅਲੱਗ ਕਪੈਸਿਟੀ ਹੈ।
ਅੱਛਾ ਜੀ।
ਰੋਪ ਵਾਇਰ।
ਜੀ, ਇਹ ਕਿਵੇਂ ਕਾਹਦੇ ਵਾਸਤੇ? ਕੋਈ ਉਹ ਕਰਨ ਵਾਸਤੇ, ਜਿਵੇਂ ਰੱਸਾ ਖਿੱਚਣ ਵਾਸਤੇ ਨਾ, ਤਾਂ ਵਾਸਤੇ, ਜਿਵੇਂ ਕਢਾਈਆਂ ਕਢੂਈਆਂ ਹੁੰਦੀਆਂ, ਜਿਵੇਂ ਉਹ ਚੀਜ਼ ਖਿੱਚਣ ਵਾਸਤੇ।
ਰੱਸਾ ਖਿੱਚਣ ਵਾਸਤੇ ਜਾਂ ਹੈਵੀ ਚੀਜ਼ਾਂ ਨੂੰ ਪੁੱਲ ਕਰਨ ਵਾਸਤੇ। ਹਾਂਜੀ, ਲੋਡ ਖਿੱਚਣ ਵਾਸਤੇ।
ਠੀਕ ਆ, ਵਾਹ।
ਫਿਰ ਆਪਣੇ ਕੋਲੇ ਆਉਂਦੀ ਸਭ ਤੋਂ ਮੇਨ ਚੀਜ਼ ਸ਼ਿਪ ਦੀ ਡੋਰ ਕਲੋਜ਼ਰ।
ਅੱਛਾ, ਆਹ ਡੋਰ ਕਲੋਜ਼ਰ ਬਾਈ, ਇਹ ਬਹੁਤ ਮਸ਼ਹੂਰ ਆ, ਲੋਕ ਗੇਟਾਂ ਦੇ ਵਾਸਤੇ ਲੈ ਕੇ ਜਾਂਦੇ ਇਹਨਾਂ ਦੇ ਕੋਲੋਂ।
ਇਹ ਡੋਰ ਕਲੋਜ਼ਰ ਆ ਆਪਣੇ, ਇਹਨਾਂ ਦੀ ਆਪਾਂ 3 ਤੋਂ ਲੈ ਕੇ 5 ਸਾਲ, 10 ਸਾਲ ਤੱਕ ਦੀ ਗਾਰੰਟੀ ਦਿੰਨੇ ਆ ਇਹਨਾਂ ਡੋਰ ਕਲੋਜ਼ਰਾਂ ਦੀ।
ਜੀ ਜੀ, ਇਹਨਾਂ ਡੋਰ ਕਲੋਜ਼ਰ ਨਾਲ, ਠੀਕ ਆ ਜੀ, ਪਰ ਗਾਰੰਟੀ ਫੇਰ ਵੀ ਹੋਊਗੀ ਜੀ।
ਇਹ ਪੁਰਾਣੇ ਹੋਣਗੇ, ਨਵੇਂ ਨਹੀਂ ਹੋਣਗੇ। ਗਾਰੰਟੀ ਫਿਰ ਵੀ 5 ਤੋਂ 10 ਸਾਲ ਦੀ ਅਸੀਂ ਦਿੰਨੇ ਆ, 3 ਸਾਲ ਦੀ।
ਜੀ, ਇੰਨੀ ਗਾਰੰਟੀ ਬਾਈ ਵੱਧ ਤੋਂ ਵੱਧ ਤੁਹਾਨੂੰ ਜੇ ਸ਼ਾਪ ਤੋਂ ਲਓਗੇ, ਲੋਕਲ ਸ਼ਾਪ ਤੋਂ, ਤੁਹਾਨੂੰ ਨਵਾਂ ਲੈ ਕੇ ਵੀ ਸਾਲ ਦੀ ਗਾਰੰਟੀ ਮਿਲੂਗੀ, ਪਰ ਇੱਥੇ ਪੁਰਾਣਾ ਚੀਜ਼ ਲੈ ਕੇ ਵੀ 5 ਤੋਂ 10 ਸਾਲ ਦੀ ਗਾਰੰਟੀ। ਇਹ ਅਕਵਾ।
ਇਹਨਾਂ ਦੇ ਵਿੱਚ ਕਈ ਵਾਰੀ ਸਾਡੇ ਕੋਲ ਫਰੈਸ਼ ਆ ਜਾਂਦੇ, ਅਸੀਂ ਉਹਨਾਂ ਦੀ ਗਾਰੰਟੀ 10 ਤੋਂ 15 ਸਾਲ ਵੀ ਦੇ ਦਿੰਨੇ ਆ।
ਅੱਛਾ, ਜੇ ਫਰੈਸ਼ ਆਉਂਦੇ, ਨਵੇਂ ਆਉਂਦੇ। ਜੀ
ਹਾਂਜੀ, ਇਹਨਾਂ ਦੇ ਆਉਂਦੇ ਸ਼ਿਪ ਦੇ ਹੀ ਆ, ਪਰ ਹੁੰਦੇ ਨਵੇਂ ਆ, ਕਈ ਵਾਰ ਆ ਜਾਂਦੇ ਆ।
ਜੀ ਜੀ ਜੀ, ਵਾਹ ਜੀ ਵਾਹ, ਕੁਆਲਿਟੀ ਹੈ ਜੀ। ਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਚੀਜ਼ਾਂ ਬਹੁਤ ਕਮਾਲ ਕਮਾਲ ਦੀਆਂ ਪਈਆਂ ਇਹਨਾਂ ਦੇ ਕੋਲੇ ਜੀ।
ਫਿਰ ਆਪਣੇ
ਜੀ,
ਕੋਲੇ ਸ਼ਿਪ ਦੇ ਇਲੈਕਟ੍ਰਿਕ ਗਲਵਜ਼ ਆਉਂਦੇ ਆ,
ਅੱਛਾ ਜੀ, ਜਿਵੇਂ ਇਲੈਕਟ੍ਰਿਸਿਟੀ ਤੋਂ ਬਚਣ ਦੇ ਵਾਸਤੇ।
ਇਲੈਕਟ੍ਰਿਸਿਟੀ ਤੋਂ ਬਚਣ ਲਈ, ਜਿਵੇਂ ਸੁੱਚਾਂ ਸਾਚਾਂ ਕੱਟਣੀਆਂ ਹੁੰਦੀਆਂ, ਹੋਰ ਹੁੰਦੀਆਂ, ਉਹਨਾਂ ਦੇ ਉੱਤੇ ਸਾਰੀ ਪਾਵਰ ਟੈਸਟਡ ਸਾਰਾ ਕੁਝ ਲਿਖਿਆ ਹੁੰਦਾ ਉੱਤੇ।
ਜੀ ਜੀ, ਓਕੇ ਜੀ, ਠੀਕ ਆ। ਅੱਛਾ, ਇਹ ਆਉਂਦੇ ਆ, ਵਾਹ ਜੀ ਵਾਹ
ਇਹਨਾਂ ਦੇ ਉੱਤੇ ਲੈਂਗੁਏਜ ਦੂਜੀ ਲਿਖੀ ਹੁੰਦੀ ਆ, ਆਪਣੇ ਤੋਂ ਪੜ੍ਹੀ ਨਹੀਂ ਜਾਣੀ।
ਜੀ।
ਕਿਸੇ ਤੇ ਜਾਪਾਨੀ, ਕਿਸੇ ਤੇ ਕੋਰੀਅਨ, ਚਾਈਨਾ ਲੈਂਗੁਏਜ ਅਲੱਗ-ਅਲੱਗ ਲਿਖੀਆਂ ਹੁੰਦੀਆਂ।
ਹਾਂ, ਇਹ ਜਾਪਾਨੀ ਜਾਂ ਚਾਈਨਾ ਵਗੈਰਾ ਦੀ ਲੈਂਗੁਏਜ ਉਹ ਜੀ ਹੈ ਨਾ। ਜੀ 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 ਜੀ। ਆਹ ਦੇਖੋ, ਇਹ ਗਲਵਜ਼ ਵਗੈਰਾ ਇਹਨਾਂ ਦੇ ਕੋਲੇ ਆਉਂਦੇ ਆ। ਇਹ ਜਿਵੇਂ ਲੋਕ ਆਪਣੇ ਵੀ ਜਿਵੇਂ ਮਕੈਨਿਕ ਮਕੂਨਿਕ ਵੀ ਲੈ ਜਾਂਦੇ ਹੋਣੇ ਨਾ ਜਿਵੇਂ।
ਇਹ ਬਿਜਲੀ ਦਫ਼ਤਰਾਂ ਵਾਲੇ ਜ਼ਿਆਦਾ ਲੈ ਜਾਂਦੇ, ਕਿਉਂਕਿ ਉਹਨਾਂ ਨੇ ਪਾਵਰ ਗ੍ਰਿਡ 'ਚ ਸੁੱਚਾਂ ਕੱਟਣੀਆਂ ਹੁੰਦੀਆਂ ਹੈਵੀ ਲੋਡ 'ਚ।
ਜੀ। ਤੇ ਇਹ ਬਾਈ ਸਮਾਨ ਕਿੰਨੇ ਟਾਈਮ ਬਾਅਦ ਆਉਂਦਾ ਰਹਿੰਦਾ ਤੁਹਾਡੇ ਕੋਲ?
ਇਹ ਆਪਣੇ ਕੋਲੇ ਰਿਪੀਟ ਚੇਂਜ ਹੁੰਦਾ ਰਹਿੰਦਾ 15-20 ਦਿਨ ਬਾਅਦ।
15-20 ਦਿਨਾਂ ਬਾਅਦ ਆਉਂਦਾ ਰਹਿੰਦਾ ਹੈ।
ਹਾਂਜੀ,
15-20 ਦਿਨਾਂ ਬਾਅਦ ਬਾਈ ਆਉਂਦਾ ਰਹਿੰਦਾ ਸਮਾਨ ਇੱਥੇ। ਤੇ ਦੇਖ,
ਬਾਕੀ ਆਪਣਾ ਆਪਦਾ ਉੱਤੇ ਪਾ ਦਿੰਦੇ ਹੁੰਦੇ ਆ ਤੇ ਪਤਾ ਲੱਗ ਜਾਂਦਾ ਪੇਜ ਤੇ।
ਜੀ ਜੀ। ਤੇ ਹੁਣ ਬਈ ਜਿਹੜਾ ਸਮਾਨ ਹੋਰ ਚੀਜ਼ਾਂ ਜਿਵੇਂ ਲਾਲਟਨਾਂ ਲੂਟਣਾ, ਕੱਪ ਵਗੈਰਾ, ਹੋਰ ਵੀ ਚੀਜ਼ਾਂ ਜੀ
ਉਹ ਆਪਣੀ ਨਾਲ ਦੀ ਸ਼ਾਪ ਆ, ਉੱਥੇ ਆਪਾਂ ਘਰੇਲੂ ਸਮਾਨ ਰੱਖਿਆ, ਇੱਥੇ ਆਪਾਂ ਸਾਰਾ ਟੂਲ ਰੱਖਿਆ।
ਠੀਕ ਹੈ, ਉਧਰ ਵੀ ਬਈ ਤੁਹਾਨੂੰ ਲੈ ਕੇ ਚੱਲਦੇ ਆ ਜੋ।
ਉਧਰ ਆਪਾਂ ਚੱਲਦੇ ਆ।
ਜੀ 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 ਜੀ। ਹੋਰ ਕੋਈ ਚੀਜ਼ ਹੈਗੀ ਵੀਰੇ ਦਿਖਾਉਣ ਵਾਲੀ ਇੱਥੇ ਆਪਣੇ ਕੋਲ?
ਆਪਣੇ ਕੋਲ ਦੂਰਬੀਨਾਂ ਆਉਂਦੀਆਂ,
ਜੀ। ਅੱਛਾ, ਦੂਰਬੀਨਾਂ ਵੀ ਆਉਂਦੀਆਂ।
ਉਹ ਦਿਖਾ ਦਿੰਨੇ ਆ।
ਦੂਰਬੀਨਾਂ ਦਿਖਾਇਓ ਮਾੜੀ ਜਿਹੀ। ਲਓ ਜੀ, ਆਹ ਮਿੱਤਰੋ ਦੂਰਬੀਨਾਂ ਆਉਂਦੀਆਂ। ਹੁਣ ਦੂਰਬੀਨ ਦੀ ਡੈਫੀਨੇਸ਼ਨ ਦੇਣ ਦੀ ਤਾਂ ਲੋੜ ਵੀ ਹੈ ਨਹੀਂ, ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ। ਵਾਹ ਜੀ ਵਾਹ, ਇਹ ਆ ਮਿੱਤਰੋ ਦੂਰਬੀਨ। ਤੇ ਇਹ ਸਾਰੀ ਵੀ ਇਹ ਉਹ ਐਕਸਪੋਰਟ ਹੀ ਹੋਈ ਵੀ ਆ।
ਇਹ ਆਉਂਦੀਆਂ ਸ਼ਿਪ ਦੀਆਂ ਓਰੀਜਨਲ ਆ, ਪਰ ਇਹਨਾਂ ਦੇ ਵਿੱਚੋਂ ਬਹੁਤ ਘੱਟ ਆਉਂਦੀਆਂ ਜਦੋਂ ਆਉਂਦੀਆਂ, ਇੱਕ ਜਾਂ ਦੋ ਪੀਸ, ਤਿੰਨ ਪੀਸ ਅਵੇਲੇਬਲ ਹੁੰਦੇ ਆ।
ਅੱਛਾ ਅੱਛਾ, ਇਹ ਤੁਹਾਡੇ ਕੋਲ ਆਉਂਦੀਆਂ ਹੁੰਦੀਆਂ ਬਾਈ ਰੀਜਨਲ ਆ ਨਾ ਜਮਾਂ।
ਹਾਂਜੀ, ਹੁੰਦੀਆਂ ਓਰੀਜਨਲ ਆ ਜੀ।
ਆਹ ਬਾਈ ਦੂਰਬੀਨਾਂ ਆਉਂਦੀਆਂ, ਇਹ ਸਮੁੰਦਰੀ ਜਹਾਜ਼ਾਂ ਦੇ ਵਿੱਚ ਵਰਤੀਆਂ ਜਾਂਦੀਆਂ ਤੇ ਇਹ ਤੁਹਾਨੂੰ ਮੋਗੇ ਤੋਂ ਮਿਲਣਗੀਆਂ ਸਿਰਫ, ਤੇ ਜੇ ਕਿਸੇ ਨੇ ਲੈਣੀ ਹੈ। ਇਹ ਕਾਹਦੇ ਵਾਸਤੇ ਲੋਕ ਲੈ ਕੇ ਜਾਂਦੇ ਮੇਨਲੀ ਜੀ?
ਆਪਣੇ ਤਾਂ ਕਬੂਤਰਾਂ ਵਾਲੇ ਲੈ ਕੇ ਜਾਂਦੇ ਜ਼ਿਆਦਾ ਸ਼ੌਕੀਨ ਬਸ।
ਅੱਛਾ, ਕਬੂਤਰਾਂ ਵਾਸਤੇ। ਜੀ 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 ਜੀ, ਕਬੂਤਰਾਂ ਵਾਲੇ ਬਾਈ ਦੂਰਬੀਨਾਂ ਲੈ ਕੇ ਜਾਂਦੇ ਆ ਬਾਈ ਕੋਲੋਂ ਜੀ। ਇਹ ਵੀ ਕਮਾਲ ਦੀ ਚੀਜ਼ ਹੈ ਜੀ।
ਵਾਹ ਜੀ ਵਾਹ, ਸਿਰਾ ਗੱਲਬਾਤ ਆ ਮਿੱਤਰੋ ਕੁੱਲ ਮਿਲਾ ਕੇ। ਬਾਕੀ ਤੁਹਾਨੂੰ ਹੁਣ ਉਧਰਲੇ ਪਾਸੇ ਲੈ ਚੱਲਦੇ ਆ, ਆਜੋ ਤੁਹਾਨੂੰ ਹੋਰ ਚੀਜ਼ਾਂ ਜਿਹੜੀਆਂ ਇਹਨਾਂ ਦੇ ਕੋਲੇ ਪਈਆਂ ਹੋਰ ਵੀ ਦਿਖਾਉਣੇ ਆ, ਆਜੋ। ਲਓ ਵੀ ਹੁਣ ਬਾਈ ਆਪਾਂ ਅੰਦਰ ਆ ਚੁੱਕੇ ਆ, ਜਿਹੜਾ ਇਹਨਾਂ ਦੇ ਕੋਲੇ ਹੋਰ ਸਮਾਨ ਪਿਆ ਵਾ ਤੇ ਉਹ ਤੁਹਾਨੂੰ ਦਿਖਾਉਣੇ ਆ। ਆ ਮੈਟ ਆ ਵੀਰੇ?
ਹਾਂਜੀ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਜੀ ਵਧੀਆ। ਤੇ ਆਹ ਮੈਟ
ਇਹ ਆਪਣੇ ਕੋਲੇ ਫਲੋਰ ਮੈਟ ਦਾ, ਇੱਥੋਂ ਫਲੋਰਿੰਗ ਚਾਲੂ ਹੋ ਜਾਂਦੀ ਹੈ ਸਾਰੀ।
ਠੀਕ ਆ। ਅੱਛਾ, ਫਲੋਰਿੰਗ
ਅਲੱਗ ਅਲੱਗ ਤਰ੍ਹਾਂ ਦੇ ਮੈਟਿੰਗ ਹੁੰਦੇ ਆ। ਆ ਜਿਵੇਂ ਆ ਵੁਡਨ ਟੱਚ ਆ,
ਜੀ ਜੀ। ਜੇ ਬਾਈ ਕਦੇ ਭੁੱਲੇ ਬੈਠੇ ਹੋ ਨਾ, ਮੈਂ ਇੱਕ ਵਾਰ ਦੁਬਾਰਾ ਯਾਦ ਕਰਾ ਦਾਂ ਵੀ ਇਹ ਜਹਾਜ਼ਾਂ ਦੇ ਵਿੱਚ ਵਰਤਿਆ ਵਾਲਾ ਸਮਾਨ ਆ ਤੇ ਇਹਦੀ ਕੁਆਲਿਟੀ ਬਾਈ ਦੀ ਗਾਰੰਟੀ ਦਾ ਯਾਰ ਤੁਸੀਂ ਮੰਗਿਓ ਹੀ ਨਾ ਆ ਗਏ, ਗਾਰੰਟੀ ਵੱਲੋਂ ਤਾਂ ਆਪਾਂ ਬੇਫਿਕਰ ਹੋ ਜਾਓ, ਗਾਰੰਟੀ ਇੱਕ ਦੀ ਲਾਈਫ ਟਾਈਮ ਵਾਲੀ ਗਾਰੰਟੀ ਹੋਊ ਨਾ ਬਾਈ ਜਮਾਂ।
ਇਹ ਹੋਊਗੀ ਜੀ।
ਜੀ ਜੀ ਜੀ। ਇਧਰਲੇ ਪਾਸੇ ਬਈ ਆ ਦੇਖੋ
ਇਹ ਸ਼ਿਪ ਦੇ ਆਪਣੇ ਕੋਲੇ ਕੈਮੀਕਲ ਆ ਜਾਂਦੇ ਆ, ਭਾਂਡੇ ਧੋਣ ਵਾਸਤੇ, ਕੱਪੜੇ ਧੋਣ ਵਾਸਤੇ, ਹੈਂਡ ਵਾਸ਼।
ਸ਼ਿਪ ਦੇ। ਅੱਛਾ,
ਇਹ ਵੱਡੇ ਕੈਨਾਂ ਚ ਆਉਂਦਾ, ਫਿਰ ਅਸੀਂ ਲਿਕੁਇਡ ਇਹਨਾਂ ਨੂੰ ਅਲੱਗ-ਅਲੱਗ ਥੋੜਾ ਜਿਹਾ ਛੋਟਾ ਕਰ ਲੈਂਦੇ ਆ ਕੁਆਂਟੀਟੀ 'ਚ।
ਵਾਹ ਜੀ ਵਾਹ। ਇਹ ਤੁਸੀਂ ਜਿਹੜੇ ਆਮ ਲੋਕਲ ਸਾਬਣ ਭੁੱਲ ਜਾਓਗੇ ਜੇ ਇੱਕ ਵਾਰ ਤੁਸੀਂ ਆਹ ਲੈ ਲਿਆ ਨਾ ਇਹ ਸਿਸਟਮ। ਆ ਜਾਓ ਵੀ ਅੰਦਰ ਦਿਖਾਈਏ ਕਿੱਦਾਂ ਕਿੱਦਾਂ ਵੀਰੇ।
ਇਹ ਆਪਣੇ ਕੋਲ ਗਰਮੀਆਂ ਵਾਲਾ ਕਨਸੈਪਟ ਆ, ਇਹ ਆਪਣੇ ਕੋਲ ਛੋਟੇ ਫਰਿੱਜ ਆਉਣਗੇ ਗਰਮੀਆਂ ਦੇ।
ਛੋਟੇ ਫਰਿੱਜ, ਇਹ ਵੀ ਬਾਹਰ ਲਈ ਆ, ਇਹ ਵੀ ਬਾਹਰ ਲਈ ਆ ਬਾਈ।
ਹਾਂਜੀ, ਇਹ ਇੰਪੋਰਟਡ ਹੀ ਹੈ ਬਾਹਰਲੇ।
ਆ ਫਰਿੱਜ ਦੇਖ ਲਓ, ਇਹ ਛੋਟੇ ਫਰਿੱਜ ਆ ਜੀ,
ਇਹਦੇ ਦੋ ਸਾਈਜ਼। ਹਾਂਜੀ, ਆ ਵੀ ਫਲੋਰ ਮੈਟ ਆ, ਆ ਵਾਈਟ ਕਲਰ ਦਾ ਦੇਖੋ।
ਵਾਈਟ ਕਲਰ ਦਾ ਵਸਾਇਆ ਸੋਹਣਾ ਬੋਲ ਵੀਰੇ। ਮੈਲਾ ਮੂਲਾ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਹੋਣਾ।
ਮੈਲਾ ਤਾਂ ਵੀਰੇ ਦੁਕਾਨਦਾਰੀ ਦੇ ਹਿਸਾਬ ਨਾਲ ਆ।
ਹਾਂ
ਹੁਣ ਜਿਹੋ ਜੀ ਸੋਨੇ ਦੀ ਦੁਕਾਨ ਹੋਊਗੀ ਤਾਂ ਉਹ ਲਾਊਗਾ ਵਾਈਟ, ਜਿਹਦੀ ਮਿਸਤਰੀ ਦੀ ਉਹ ਥੋੜੀ ਲਾਊਗਾ।
ਜੀ ਜੀ, ਸਹੀ ਗੱਲ ਆ। ਇਹ ਵੀ ਰੱਖਣ ਨੂੰ ਵੈਸੇ ਵਧੀਆ ਸੋਹਣੇ ਬਹੁਤ ਲੱਗਣਗੇ ਜੀ ਜੀ।
ਬਾਕੀ ਜਿਵੇਂ ਆਹ ਆ ਜਾਂਦੇ ਅਲੱਗ-ਅਲੱਗ, ਆਹ ਬਲੈਕ ਕਲਰ ਚ ਆ ਗਿਆ, ਉਹ ਵੁਡਨ ਟੱਚ ਆ ਗਿਆ ਜਿਹੜਾ ਆਪਾਂ ਤੁਹਾਨੂੰ ਬਾਹਰ ਦਿਖਾਇਆ ਸੀ।
ਵਾਹ ਜੀ ਵਾਹ। ਇਹ ਮੈਟ ਵਗੈਰਾ ਆ ਗਏ ਨਾ ਜੀ।
ਕੁਛ ਮੈਟ ਪਰਲੀ ਦੁਕਾਨ 'ਚ ਪਏ, ਆਪਾਂ ਉਹ ਦਿਖਾਉਣ।
ਜੀ ਜੀ। ਆ ਜਿਹੜੇ ਬੂਟ ਵਗੈਰਾ ਵੀ ਬਾਹਰ ਲਈ ਆ?
ਇਹਦੇ ਵਿੱਚ ਆਹ ਵਾਲੇ ਸੇਫਟੀ ਸ਼ੂਜ਼ ਇੰਪੋਰਟਡ ਆ ਜੀ, ਇਹ ਪੋਲੈਂਡ ਦੇ ਬਣੇ ਹੋਏ ਆ।
ਅੱਛਾ, ਪੋਲੈਂਡ ਦੇ ਬਣੇ ਆ, ਪੋਲੈਂਡ ਦੇਸ਼ ਦੇ ਬਣੇ ਹੋਏ ਆ ਬਾਈ। ਆਹ ਸ਼ੂਜ਼ ਦੇਖ ਸਕਦੇ ਹੋ ਤੁਸੀਂ ਤੇ ਆਹ ਦੇਖੋ, ਵਾਹ ਜੀ ਵਾਹ, ਆਹ ਵਾਲੇ ਸ਼ੂਜ਼ ਆ। ਲਓ ਜੀ, ਕੁਆਲਿਟੀ ਚੈੱਕ ਕਰੋਗੇ ਨਾ, ਆਪਾਂ ਜਿਹੜੇ ਬ੍ਰਾਂਡਡ ਸ਼ੂ ਲੈਣੇ ਨਾ 10 ਤੋਂ 15 15,000 ਰੁਪਏ ਖਰਚ ਕੇ
ਇਹ ਸੇਫਟੀ ਸ਼ੂਜ਼ ਆ ਵੀਰੇ, ਇਕੱਲੇ ਮਿਸਤਰੀਆਂ ਦੇ ਮਕੈਨੀਕਲ ਹੀ ਪੈਣੇ ਆ।
ਮਿਸਤਰੀ ਵਾਲੇ ਉਹ ਸ਼ੋਅ ਦਾ ਦੀ ਬਾਈ ਦੂਜਿਆਂ ਕੋਈ ਬਣੀ ਵੀ ਹੈ ਨਾ।
ਇਹ ਹਾਰਡ ਨਹੀਂ ਵੀਰੇ, ਆ ਹਾਰਡ ਹੁੰਦੇ ਆ, ਮਕੈਨੀਕਲ ਹੀ ਕੰਮ ਹੁੰਦੇ।
ਹਾਂ, ਇੱਥੋਂ ਹਾਰਡ ਆ, ਠੀਕ ਆ ਬਾਈ, ਮੂਹਰੇ ਦੇ ਲੋਹਾ ਜਾਂ ਕੁਛ ਉਦਾਂ ਲੱਗਿਆ ਨਾ।
ਸੇਫਟੀ ਸ਼ੂਜ਼ ਵਾਲੇ ਆ ਇਹ।
ਵਾਹ ਜੀ ਵਾਹ। ਲਓ ਜੀ, ਆਜੋ ਹੁਣ ਤੁਹਾਨੂੰ ਇਧਰਲੇ ਪਾਸੇ ਦਿਖਾਉਣੇ ਆ ਬਾਈ ਕੁੱਲ ਸਮਾਨ ਯਾਰ, ਕੁੱਲ ਸਮਾਨ ਪਿਆ ਇਹਨਾਂ ਦੇ ਕੋਲੇ। ਜਿਵੇਂ ਗੱਡੀਆਂ ਬਾਈ, ਗੱਡੀਆਂ ਗੁੱਡੀਆਂ ਦਾ ਸਮਾਨ ਹੁੰਦਾ ਜਿਵੇਂ ਅੰਦਰੋਂ ਚਮਕਾਉਣ ਵਾਸਤੇ, ਜਿਵੇਂ ਉਹ ਪਾਲਸ਼ਾਂ ਪੂਲਸ਼ਾਂ ਹੀ ਆ।
ਨਹੀਂ, ਪਾਲਿਸ਼ਾਂ ਆਉਂਦੀਆਂ ਜੀ ਇੰਪੋਰਟਡ ਆਪਣੇ ਕੋਲ।
ਠੀਕ ਆ ਠੀਕ ਆ ਠੀਕ ਆ। ਪਾਲਸ਼ਾਂ ਵਗੈਰਾ ਵੀ ਆਉਂਦੀਆਂ ਵੀਰੇ। ਤੇ ਆਜੋ ਹੁਣ ਇਧਰਲੇ ਪਾਸੇ, ਜਿਵੇਂ ਬਾਈ ਕੁੱਲ ਮਿਲਾ ਕੇ ਇਧਰਲੇ ਪਾਸੇ ਤਾਂ ਬਾਹਲੀਆਂ ਜ਼ਿਆਦਾ ਚੀਜ਼ਾਂ ਪਈਆਂ। ਇਧਰਲੇ ਪਾਸੇ ਤਾਂ ਦਿਖਾਉਣ ਲੱਗੇ ਤਾਂ ਸ਼ਾਮ ਤਾਂ ਪਈ ਗਈ, ਰਾਤ ਪੈ ਜਾਣੀ ਆ। ਆਹ ਮੈਟ ਦਿਖਾਉਣਾ, ਮੈਟ ਬਾਈ ਤੋਂ ਪੁੱਛਦੇ ਆ। ਆਹ ਮੈਟ ਬਾਰੇ ਬਾਈ ਦੇਈ ਜਾਣਕਾਰੀ, ਜਿਵੇਂ ਆਹ ਮੈਟ ਪਿਆ
ਆ ਵੀ ਜੀ ਆਪਣੇ ਕੋਲੇ ਅਲੱਗ-ਅਲੱਗ ਮੈਟ ਆ ਗਏ। ਆ ਸੌਫਟ ਮੈਟ ਆ ਗਿਆ ਬਾਈ, ਯੈਲੋ ਕਲਰ ਦਾ।
ਜੀ, ਇਹ ਬਾਈ ਗੱਡੀਆਂ ਦੇ ਵਿੱਚ ਵੀ ਰੱਖਿਆ ਜਾਂਦਾ
ਇਹ ਕਟਿੰਗ ਕਰਕੇ ਆਪਾਂ ਗੱਡੀਆਂ ਦੇ ਵਿੱਚ ਰੱਖ ਸਕਦੇ ਆ ਆਪਣੇ।
ਬਾਈ। ਆਹ ਕੁਆਲਿਟੀ ਨਾ ਤੁਹਾਨੂੰ ਮੈਂ ਮੰਨ ਕੇ ਚਲੋ ਮੈਂ ਆਪਦੇ ਹੱਥ ਨਾਲ ਚਲੋ ਚੈੱਕ ਕਰ ਵੀ ਸਕਦਾ, ਤੁਸੀਂ ਇੱਥੇ ਆ ਕੇ ਭਾਵੇਂ ਚੈੱਕ ਕਰ ਲਿਓ। ਇਹਦੀ ਕੁਆਲਿਟੀ ਹੈ ਜਿਹੜੀ ਬਹੁਤ ਇੱਕ ਨੰਬਰ ਕੁਆਲਿਟੀ ਆ ਬਾਈ। ਇਹ ਗੱਡੀਆਂ ਦੇ ਵਿੱਚ ਤੁਸੀਂ ਰੱਖ ਸਕਦੇ ਹੋ, ਘਰੇ ਵਿਛਾਉਣਾ ਘਰੇ ਵਿਛਾ ਲਓ ਨਾ ਜੀ।
ਇਹ ਸਵਿਮਿੰਗ ਪੂਲ ਟੱਚ ਆ ਗਿਆ, ਇਹ ਫਿਰ ਟਾਈਲਿੰਗ ਆ ਗਈ, ਇਹ ਆ ਗਿਆ ਵੁਡਨ ਟੱਚ 'ਚ, ਇਹ ਆ ਗਿਆ ਨੌਨ ਸਲਿਪਰੀ।
ਅੱਛਾ ਜੀ ਜੀ ਜੀ, ਓਕੇ।
ਇਹ ਆ ਦਾਣੇ ਬਣੇ, ਇਹ 'ਚ ਪੈਰ ਨਹੀਂ ਤਿਲਕਦੇ। ਜਿੱਥੇ ਜਿਹਦਾ ਕਿਸੇ ਦਾ ਪਾਣੀ ਦਾ ਕੰਮ ਆ, ਉਹਨਾਂ ਦੇ ਕੰਮ ਆ ਜਾਊਗਾ।
ਅੱਛਾ ਜੀ,
ਡੇਅਰੀ ਫਾਰਮਿੰਗ ਵਾਲਿਆਂ ਦੇ, ਹੋਰ ਜਿਹਨੇ ਡਰਮ ਡਰਮ ਉੱਤੇ ਦੀ ਰੱਖਦੇ ਆ।
ਓਕੇ ਓਕੇ ਓਕੇ, ਅੱਛਾ ਅੱਛਾ, ਜੀ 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 ਜੀ। ਤੇ ਇਧਰਲੇ ਹਾਂ ਆਹ ਚੀਜ਼ ਹੈਗੀ
ਫਿਰ ਆਪਣੇ ਕੋਲੇ ਇੰਪੋਰਟਡ ਸਾਬਣ ਤੇ ਸ਼ੈਂਪੂ ਆ ਜਾਂਦਾ, ਇਹ ਤੁਸੀਂ ਦਿਖਾ ਸਕਦੇ ਹੋ।
ਜੀ। ਇੱਥੇ ਕੈਮਰਾ ਮਾਰ ਕੇ ਦਿਖਾ ਬਾਈ। ਆਹ ਦੇਖ, ਇੱਥੇ USA ਲਿਖਿਆ ਨਾ, ਇਹ USA ਦਾ ਬਣਿਆ ਹੋਇਆ। ਇਧਰਲੇ ਪਾਸੇ ਦਿਖਾ, ਆ ਇੰਡੋਨੇਸ਼ੀਆ ਲਿਖਿਆ ਨਾ ਸਾਬਣ, ਇਹ ਇੰਡੋਨੇਸ਼ੀਆ ਦਾ ਬਣਿਆ ਹੋਇਆ। ਲਓ ਜੀ, ਇਹ ਇੰਡੋਨੇਸ਼ੀਆ ਦਾ ਸਾਬਣ ਆ। ਕੇਰਾਂ ਜੇ ਤੁਸੀਂ ਆਹ ਵਰਤ ਲਿਆ ਤਾਂ ਬਾਅਦ ਚੋਂ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਾਬਣ ਨਾਲ ਝਾਕੋਗੇ ਤੇ ਇੱਥੇ ਹੀ ਆਓਗੇ ਤੁਸੀਂ ਲੈਣ ਸਮਾਨ। ਆਹ ਗਲਾਸ ਆ ਗਏ ਵੀਰੇ ਸਾਰੇ,
ਇਹ ਕਰੋਕਰੀ ਆ ਗਈ ਜੀ ਸ਼ਿਪ ਦੀ।
ਕਰੋਕਰੀ ਆ ਗਈ ਬਾਈ। ਜਿਸ ਹਿਸਾਬ ਦੇ ਤੁਹਾਨੂੰ ਗਲਾਸ ਚਾਹੀਦੇ ਘਰੇ ਰੱਖਣ ਨੂੰ, ਆ ਤਾਂ ਯਾਰ ਬੜਾ ਹੀ ਸੋਹਣਾ ਲੱਗੀ ਜਾਂਦਾ ਗਲਾਸ ਮੈਨੂੰ। ਇਹ ਗਲਾਸ ਆ ਗਏ ਆ, ਹਰੇਕ ਗਲਾਸ ਦੀ ਡਿਜ਼ਾਈਨਿੰਗ ਹੈ ਜੀ, ਦੇਖ ਸਕਦੇ ਹੋ ਹਰੇਕ ਉਸ ਹਿਸਾਬ ਨਾਲ ਡਿਜ਼ਾਈਨ ਗਲਾਸ ਤੁਸੀਂ ਦੇਖੋ, ਸਾਰੇ ਗਲਾਸ ਇਹ ਸ਼ਿਪ ਦੇ ਵਿੱਚ ਵਰਤੇ ਜਾਣ ਵਾਲੇ। ਬਾਈ ਉਹ ਲਾਲਟਨ ਵਗੈਰਾ
ਇਹ ਆਪਣੇ ਕੋਲ ਲਾਲਟਨਾਂ ਆਉਂਦੀਆਂ, ਪਰ ਇਹ ਇੰਪੋਰਟਡ ਨਹੀਂ ਹੁੰਦੀਆਂ, ਇਹ ਲੋਕਲ ਹੀ ਹੁੰਦੀਆਂ, ਇਹ ਆਪਣੇ ਬਣਦੀਆਂ।
ਇਹ ਲੋਕਲ ਹੁੰਦੀ ਹੈ? ਓਕੇ ਓਕੇ ਜੀ, ਓਕੇ।
ਹਾਂਜੀ,
ਲਓ ਜੀ, ਅੱਗੇ ਤੁਹਾਨੂੰ ਦਿਖਾਉਣੇ ਆ। ਆ ਜਿਵੇਂ ਆ ਕੱਚ ਦਾ ਸਮਾਨ ਆ ਗਿਆ, ਦੂਜਾ ਆ ਗਿਆ, ਇਹ ਵੀ ਸਾਰਾ ਇੰਪੋਰਟਡ ਹੈ।
ਇਹ ਸਾਰਾ ਇੰਪੋਰਟਡ ਹੈ ਜੀ।
ਵਾਹ ਜੀ ਵਾਹ, ਇਹ ਦੇਖੋ ਇੰਪੋਰਟਡ ਸਮਾਨ ਦੇਖੋ ਬਾਈ ਜੀ, ਤੇ ਇਹ ਵੀ ਘੈਂਟ ਆ ਗੱਲਬਾਤ।
ਹਾਂਜੀ
ਤੇ ਆਹ ਕੌਲੀਆਂ ਗੱਪੇ ਸਾਰਾ ਕੁਝ ਇਹ ਵੀ ਇੰਪੋਰਟਡ ਵਗੈਰਾ ਜੀ ਸਾਰਾ। ਲਓ ਜੀ,
ਹਾਂਜੀ, ਇਹ ਕਰੋਕਰੀ ਵੀ ਸਾਰੀ ਇੰਪੋਰਟਡ ਹੈ ਜੀ।
ਚੈੱਕ ਕਰੋ ਜੀ। ਇਧਰਲੇ ਪਾਸੇ ਮੈਟ ਵਗੈਰਾ ਆ ਜਾਂਦੇ ਆ, ਤੇ ਦੇਖ ਸਕਦੇ ਹੋ ਤੁਸੀਂ ਮੈਟ ਵਗੈਰਾ। ਆਹ ਮੈਟ ਦਿਖਾਉਂਦੇ ਸੀ ਬਾਈ ਤੁਸੀਂ,
ਹਾਂਜੀ, ਇਹ ਫਲੋਰ ਮੈਟ ਹੈ ਜੀ, ਇਹ ਦਿਖਾਉਂਦੇ ਸੀਗੇ ਤੁਹਾਨੂੰ।
ਠੀਕ ਆ। ਤੇ ਇਹ ਮੈਟ ਬਾਈ ਦੇ ਦਿਓ, ਇਹਦੀ ਵੀ ਕੁਆਲਿਟੀ ਆ, ਇਹਨੂੰ ਵੀ ਕੁਝ ਨਹੀਂ ਹੁੰਦਾ ਜੇ ਇੱਕ ਵਾਰ ਰੱਖਤਾ ਘਰੇ ਨਾ।
ਨਹੀਂ, ਇਹ ਤੁਸੀਂ ਹੱਥ ਲਾ ਕੇ ਦੇਖੋ ਵੀ ਇਹ ਕਿੰਨਾ ਨਰਮ ਹੈ।
ਉਹ ਆ ਜੀ ਵਾਹ, ਠੀਕ ਹੈ, ਇਹ ਗਲੀਚਾ ਟਾਈਪ ਆ।
ਇਹ ਗਲੀਚਾ ਟਾਈਪ ਹੈ ਜੀ।
ਹੋਰ ਵੀਰੇ?
ਸਾਹਮਣੇ ਫਿਰ ਆਪਣੇ ਕੋਲੇ ਝੂਲੇ ਆ ਜਾਣਗੇ।
ਅੱਛਾ ਜੀ,
ਝੂਲਿਆਂ ਦੇ ਵਿੱਚ ਆਪਣੇ ਕੋਲੇ 3-4 ਡਿਜ਼ਾਈਨ ਹੁੰਦੇ ਆ, ਫਿਲਹਾਲ ਆਪਣੇ ਕੋਲੇ ਇੱਕੋ ਹੀ ਡਿਜ਼ਾਈਨ ਹੈ। ਅਗਲੀ ਵੀਡੀਓ 'ਚ ਤੁਹਾਨੂੰ ਆਪਾਂ ਬਾਕੀ ਦੇ ਡਿਜ਼ਾਈਨ ਦਿਖਾਵਾਂਗੇ।
ਇਹ ਝੂਲਾ ਲੋਕ ਕਿਵੇਂ ਘਰੇ ਘਰੇ ਰੱਖਣ ਨੂੰ ਵਰਤ ਲੈਂਦੇ? ਕਿੱਦਾਂ ਵੀਰੇ?
ਅਗਲੀ ਵੀਡੀਓ 'ਚ ਤੁਹਾਨੂੰ ਬਾਕੀ ਦੇ ਡਿਜ਼ਾਈਨ ਦਿਖਾਵਾਂਗੇ, ਫਿਲਹਾਲ ਆਪਣੇ ਕੋਲ ਇੱਕੋ ਡਿਜ਼ਾਈਨ ਹੈ।
ਹਾਂ, ਫਿਲਹਾਲ ਪਿਆ। ਇਹ ਕਿਵੇਂ ਘਰੇ ਘਰੇ ਟੰਗਣ ਨੂੰ ਲੋਕ ਵਰਤ ਲੈਂਦੇ ਆ?
ਹਾਂਜੀ, ਸ਼ੌਕੀਆ ਬੱਚਿਆਂ ਵਾਸਤੇ।
ਠੀਕ ਹੈ, ਸ਼ੌਂਕ ਵਾਸਤੇ। ਓਕੇ ਜੀ, ਓਕੇ। ਤੇ ਬਾਹਰਲੇ ਮੰਨ ਕੇ ਚਲੋ ਜਹਾਜ਼ਾਂ ਦੇ ਵਿੱਚ ਵੀ ਇਦਾਂ ਯੂਜ਼ ਹੁੰਦਾ ਇਹ?
ਹਾਂਜੀ,
ਜੀ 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 ਜੀ। ਲਓ ਜੀ,
ਇਹ ਨਾਨ ਸਲਿਪਰੀ ਮੈਟ ਆ ਬਾਥਰੂਮ 'ਚ ਵਿਛਾਉਣ ਵਾਸਤੇ।
ਨੌਨ ਸਲਿੱਪਰੀ, ਤਿਲਕਦਾ ਨਹੀਂ ਬੰਦਾ।
ਇਹਦੇ ਤੇ ਬੰਦਾ ਤਿਲਕਦਾ ਨਹੀਂ ਜਦੋਂ ਸਾਬਣ ਲੱਗਿਆ ਹੋਵੇ।
ਓਕੇ ਓਕੇ ਓਕੇ, ਵਾਹ ਵਾਹ ਜੀ ਵਾਹ।
ਇਹ ਉਸ ਤਰ੍ਹਾਂ ਦੀ ਜਾਲੀ ਹੈ।
ਕੁੱਲ ਮਿਲਾ ਕੇ ਘਰ ਦਾ ਹਰੇਕ ਸਮਾਨ ਮਿਲੂ।
ਇਹ ਫਲੋਰਿੰਗ ਮੈਟ ਆ ਜਿੱਥੇ ਰੈਂਪ ਲਾਉਣਾ ਹੋਵੇ ਆਪਾਂ, ਜਿਵੇਂ ਗੁਰੂ ਘਰਾਂ ਦੇ ਵਿੱਚ ਜਗ੍ਹਾ ਗਰਮ ਹੋ ਜਾਂਦੀ ਹੈ, ਉੱਤੋਂ ਦੀ ਵਾਕਿੰਗ ਸਪੇਸ ਬਣਾਉਣੀ ਹੁੰਦੀ ਹੈ, ਤਾਂ ਉੱਥੇ ਵਿਛਾਇਆ ਜਾ ਸਕਦਾ।
ਅੱਛਾ, ਹੂੰ ਹੂੰ, ਓਕੇ ਓਕੇ, ਠੰਡਾ ਰਹਿੰਦਾ ਇਹ।
ਘਰੇ ਬਾਲਕਨੀ 'ਚ ਵਿਛਾਉਣਾ, ਇਹ ਠੰਡਾ ਰਹਿੰਦਾ, ਗਰਮ ਨਹੀਂ ਹੁੰਦਾ।
ਵਾਹ ਜੀ ਵਾਹ। ਲਓ ਜੀ, ਤੇ ਇਧਰਲੇ ਪਾਸੇ ਬਾਈ ਆਹ ਪਈਆਂ ਵਗੈਰਾ ਨਾ, ਸਾਰਾ ਸਮਾਨ ਹੀ ਪਿਆ ਕੁੱਲ ਮਿਲਾ ਕੇ। ਉਧਰ ਨਿਗਾਹ ਮਰਾ ਦੀ, A to Z ਚੀਜ਼ਾਂ ਹੀ ਪਈਆਂ ਬਾਈ।
ਅੰਦਰ ਸਟੋਰ ਹੀ ਹੈ ਆਪਣਾ ਜ਼ਿਆਦਾ ਤਾਂ।
ਜੀ ਜੀ ਜੀ, ਸਾਰਾ ਕੁਝ ਹੀ ਆ ਜੀ। ਬਾਕੀ ਤੁਸੀਂ ਜਿਹੜੀ ਚੀਜ਼ ਲੈਣੀ ਆ ਉਹ ਤੁਸੀਂ ਆ ਕੇ ਇਹਨਾਂ ਨੂੰ ਦੱਸ ਦੇਣਾ, ਉਹ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ। ਬਾਕੀ ਮੈਂ ਨੰਬਰ ਇਹਨਾਂ ਦਾ ਕੱਟ ਨੰਬਰ, ਬਾਕੀ ਮੈਂ ਇਹਨਾਂ ਦਾ ਐਡਰੈਸ ਮੈਂ ਤੁਹਾਨੂੰ ਦੁਬਾਰਾ ਦੱਸ ਦੇਣਾ। ਦਸਾਂਝ ਰੋਡ ਆ ਜੀ, ਪੱਕਾ ਦਸਾਂਝ ਜੀ, ਪੱਕਾ ਦਸਾਂਝ।
ਪੱਕਾ ਦਸਾਂਝ ਰੋਡ, ਸਾਹਮਣੇ ਗੁਰਦੁਆਰਾ ਨਾਨਕਪੁਰਾ ਸਾਹਿਬ।
ਓਕੇ, ਉੱਥੇ ਬਾਈ ਤੁਸੀਂ ਆ ਜਾਓ ਇਹਨਾਂ ਦੇ ਕੋਲੋਂ ਤੇ ਜਿਹੜਾ ਸਮਾਨ ਤੁਹਾਨੂੰ ਚੰਗਾ ਲੱਗਦਾ ਉਹ ਲੈ ਲਿਓ ਹਨਾ। ਸ਼ੇਅਰ ਕਰ ਦਿਓ ਦੱਬ ਕੇ, ਸਾਰਾ ਸਮਾਨ ਪਿਆ। ਧੰਨਵਾਦ।